ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਮਾਨਯੋਗ ਐਸਐਸਪੀ ਸਾਹਿਬ ਸ੍ਰੀ ਗੁਰਮੀਤ ਸਿੰਘ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਨਸ਼ਾ ਤਸਕਰਾਂ ਅਤੇ ਮਾੜੇ ਅਨਸਰਾਂ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਰੋਕਣ ਲਈ ਸਪੈਸ਼ਲ ਮੁਹਿੰਮ ਤਹਿਤ ਸ਼੍ਰੀਮਤੀ ਜਸਰੂਪ ਕੌਰ ਬਾਠ, ਆਈਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਜੀ ਦੀ ਰਹਿਨੁਮਾਈ ਹੇਠ ਤੇ ਸ੍ਰੀ ਸਰਵਨ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ, ਜ਼ਿਲ੍ਹਾ ਜਲੰਧਰ ਦਿਹਾਤੀ ਜੀ ਦੀਆਂ ਹਦਾਇਤਾਂ ਮੁਤਾਬਿਕ ਇੰਸ ਪਲਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਨਿਗਰਾਨੀ ਹੇਠ ਇਲਾਕਾ ਥਾਣਾ ਵਿੱਚ ਚੱਲਦੇ ਚੈਕਿੰਗ ਦੌਰਾਨ ਚਾਰ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਕੁੱਲ ਦੋ ਸੌ ਸੱਤ ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕਰਨ ਵਿੱਚ ਵੱਡੀ ਸਫਲਤਾ ਹਾਸਲ ਕੀਤੀ। ਐਸਆਈ ਅਵਤਾਰ ਲਾਲ ਸਮੇਤ ਪੁਲਿਸ ਪਾਰਟੀ ਗਸ਼ਤ ਕਰਦੀ ਹੋਈ ਬਿਲਗਾ ਤੋਂ ਔਜਲਾ ਰੋਡ ਪਰ ਪੁੱਜੀ ਤਾਂ ਸੜਕ ਦੇ ਸੱਜੇ ਪਾਸੇ ਪਿੱਪਲ ਦੇ ਦਰਖਤ ਹੇਠਾਂ ਚਾਰ ਨੌਜਵਾਨ ਖੜੇ ਦਿਖਾਈ ਦਿੱਤੇ, ਜਿਨ੍ਹਾਂ ਦੀ ਤਲਾਸ਼ੀ ਲੈਣ ਤੇ ਉਹਨਾਂ ਪਾਸੋਂ ਦੋ ਸੌ ਸੱਤ ਖੁੱਲੀਆਂ ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ ਸੋਲਾਂ ਮਿਤੀ ਇੱਕ ਚਾਰ ਸਿਫਰ ਤਿੰਨ ਦੋ ਸਿਫਰ ਦੋ ਪੰਜ ਦੋ ਦੋ ਛੇ ਇੱਕ ਅੱਠ ਪੰਜ ਦੌਰਾਨ ਤਫਤੀਸ਼ ਦੋਸ਼ੀਆਂ ਨੂੰ ਉਕਤਾਨ ਨੂੰ ਮੁਕੱਦਮਾ ਹਜਾ ਵਿੱਚ ਬਾਅਦ ਪੁੱਛਗਿੱਛ ਹਸਬ ਜਾਬਤਾ ਅਨੁਸਾਰ ਗ੍ਰਿਫਤਾਰ ਕੀਤੇ ਗਏ। ਦੋਸ਼ੀਆਂ ਦੀ ਪਹਿਚਾਣ ਅਰਸ਼ਦੀਪ ਸਿੰਘ ਉਰਫ ਅਰਸ਼ੀ, ਸੰਜੀਵ ਕੁਮਾਰ ਉਰਫ ਮਿੱਠੂ, ਲਵਪ੍ਰੀਤ ਉਰਫ ਲਵ। ਉਕਤਾਨ ਨੇ ਪੁੱਛ ਗਿੱਛ ਦੌਰਾਨ ਦੱਸਿਆ ਕਿ ਮਿਤੀ ਚੌਵੀ ਜੁਲਾਈ ਦੋ ਹਜ਼ਾਰ ਚੌਵੀ ਨੂੰ ਆਪਣੇ ਪਿੰਡ ਬਿਲਗਾ ਵਿਖੇ ਐਨਆਰਆਈ ਜੀਤ ਸਿੰਘ ਪੁੱਤਰ ਭਗਤ ਸਿੰਘ ਵਾਸੀ ਪੱਤੀ ਪੱਟੀ ਬਿਲਗਾ ਦੀ ਰਿਹਾਇਸ਼ ਅੰਦਰ ਰਾਤ ਦੇ ਸਮੇਂ ਤੇਜ਼ਧਾਰ ਹਥਿਆਰ ਦਿਖਾ ਕੇ ਡਰਾ ਧਮਕਾ ਕੇ ਲੁੱਟ ਖੋਹ ਕੀਤੀ ਸੀ, ਜੇ ਸੋਨੇ ਦਾ ਕੜਾ ਬਰਾਮਦ ਕੀਤਾ ਜਾ ਚੁੱਕਾ ਹੈ। ਦੋਸ਼ੀਆਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ ਐਨਆਰਆਈ ਜੀਤ ਸਿੰਘ ਨਾਲ ਲੁੱਟ ਖੋਹ ਕੀਤੀਆਂ ਸੋਨੇ ਦੀ ਚੈਨ ਅਤੇ ਮੁਦਰੀ ਬਰਾਮਦ ਕੀਤੀ ਜਾਵੇਗੀ। ਦੋਸ਼ੀਆਂ ਦਾ ਵੇਰਵਾ ਅਤੇ ਬਰਾਮਦਗੀ: ਅਰਸ਼ਦੀਪ ਸਿੰਘ ਉਰਫ ਅਰਬੀ ਪੁੱਤਰ ਹਰਜਿੰਦਰ ਸਿੰਘ ਉਰਫ ਆਤੂ ਵਾਸੀ ਪੱਤੀ ਭਲਾਈ ਬਿਲਗਾ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ। ਬਰਾਮਦੀ ਕੁੱਲ ਪੈਂਹਠ ਨਸ਼ੀਲੀਆਂ ਗੋਲੀਆਂ। ਸੰਜੀਵ ਕੁਮਾਰ ਉਰਫ ਮਿੱਠੂ ਪੁੱਤਰ ਲੇਟ ਰਾਧੇ ਸ਼ਾਮ ਦਾਸੀ ਪੱਤੀ ਭਲਾਈ ਬਿਲਗਾ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ। ਬਰਾਮਦੀ ਕੁੱਲ ਬਾਹਠ ਨਸ਼ੀਲੀਆਂ ਗੋਲੀਆਂ। ਲਵਪ੍ਰੀਤ ਉਰਫ ਲਵ ਪੁੱਤਰ ਲੇਟ ਰਾਧੇ ਵਾਸੀ ਪੱਤੀ ਭਲਾਈ ਬਿਲਗਾ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ। ਬਰਾਮਦਗੀ ਕੁੱਲ ਪਚਵੰਜਾ ਖੁੱਲੀਆਂ ਨਸ਼ੀਲੀਆਂ ਗੋਲੀਆਂ। ਚਾਰ। ਚੰਦਨ ਕੁਮਾਰ ਉਰਫ ਸੋਨੂ ਪੁੱਤਰ ਸੀਤਾ ਰਾਮ ਵਾਸੀ ਪੱਤੀ ਪੇਜਾ ਬਿਲਗਾ, ਥਾਣਾ ਬਿਲਗਾ, ਜ਼ਿਲ੍ਹਾ ਜਲੰਧਰ। ਬਰਾਮਦਗੀ ਕੁੱਲ ਪੰਜੀ ਖੁੱਲੀਆਂ ਨਸ਼ੀਲੀਆਂ ਗੋਲੀਆਂ। ਦੋਸ਼ੀਆਂ ਪਾਸੋਂ ਪਹਿਲਾਂ ਕੀਤੀ ਵਾਰਦਾਤ ਵਿੱਚ ਖੋਹ ਕੀਤਾ ਸੋਨੇ ਦਾ ਕੜਾ ਬਰਾਮਦ ਹੋਇਆ। ਦੋਸ਼ੀ ਅਰਸ਼ਦੀਪ ਸਿੰਘ ਉਰਫ ਅਰਸ਼ੀ ਪੁੱਤਰ ਹਰਜਿੰਦਰ ਸਿੰਘ ਉਰਫ ਆਤੂ ਵਾਸੀ ਪੱਤੀ ਭਲਾਈ ਬਿਲਗਾ ਦੇ ਖਿਲਾਫ ਦਰਜ ਮੁਕੱਦਮੇ ਹਨ। ਦੋਸ਼ੀ ਸੰਜੀਵ ਕੁਮਾਰ ਉਰਫ ਮਿੱਠੂ ਪੁੱਤਰ ਲੇਟ ਰਾਧੇ ਸ਼ਾਮ ਵਾਸੀ ਪੱਤੀ ਭਲਾਈ ਬਿਲਗਾ ਦੇ ਖਿਲਾਫ ਦਰਜ ਮੁਕੱਦਮਿਆਂ ਦਾ ਵੇਰਵਾ ਇਸ ਤਰ੍ਹਾਂ ਹੈ। ਇਸ ਦੇ ਖਿਲਾਫ ਸਿਫਰ ਇੱਕ ਮੁਕੱਦਮਾ ਡੋਡੇ ਚੂਰਾ ਪੋਸਤ ਸਿਫਰ ਛੇ ਕਿਲੋਗ੍ਰਾਮ ਥਾਣਾ ਜੱਜਾ ਕੋਟਲੀ, ਜੰਮੂ ਕਸ਼ਮੀਰ ਵਿਖੇ ਅੱਜ ਕਰੀਬ ਸੱਤ ਤੋਂ ਅੱਠ ਸਾਲ ਪਹਿਲਾਂ ਦਰਜ ਹੋਇਆ ਸੀ। ਦੋਸ਼ੀ ਲਵਪ੍ਰੀਤ ਉਰਫ ਲਵ ਪੁੱਤਰ ਲੇਟ ਰਾਧੇ ਵਾਸੀ ਪੱਤੀ ਭਲਾਈ ਬਿਲਗਾ, ਥਾਣਾ ਬਿਲਗਾ ਦੇ ਖਿਲਾਫ ਦਰਜ ਮੁਕੱਦਮਿਆਂ ਦਾ ਵੇਰਵਾ ਕੋਈ ਨਹੀਂ ਹੈ। ਦੋਸ਼ੀ ਚੰਦਨ ਕੁਮਾਰ ਉਰਫ ਸੋਨੂ ਪੁੱਤਰ ਸੀਤਾ ਰਾਮ ਵਾਸੀ ਪੱਤੀ ਪੋਜਾ ਬਿਲਗਾ ਉਕਤ ਦੇ ਖਿਲਾਫ ਦਰਜ ਮੁਕੱਦਮਾ ਹੈ। ਪੁਲਿਸ ਵੱਲੋਂ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਪੱਤਰਕਾਰ ਜਗਨਨਾਥ ਜੱਗੀ ਦੀ ਵਿਸ਼ੇਸ਼ ਰਿਪੋਰਟ।
ਅ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਅ, ਨਸ਼ਾ ਦੇ ਸੰਬੰਧ ਵਿੱਚ ਰੇਡ ਕੀਤਾ ਗਿਆ ਤੇ ਉੱਥੇ ਚਾਰ ਜਿਹੜੇ ਅ, ਨਸ਼ੇ ਨਾਲ ਸੰਬੰਧਿਤ ਤਸਕਰ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ। ਨਸ਼ੀਲੀਆਂ ਗੋਲੀਆਂ ਇਹਨਾਂ ਕੋਲੋਂ ਦੋ ਸੌ ਸੱਤ ਜਿਹੜੀਆਂ ਨੇ, ਉਹ ਬਰਾਮਦ ਕੀਤੀਆਂ ਗਈਆਂ ਨੇ।
ਜੀ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਵਰਣਨਯੋਗ ਹੈਗਾ ਵੀ ਥੋੜ੍ਹੇ ਅਰਸੇ ਪਹਿਲਾਂ ਇੱਕ ਐਨ ਆਰ ਆਈ ਦੇ ਲੁੱਟ ਖੋਹ ਹੋਈ ਸੀ। ਘਰ ਦੇ ਅੰਦਰ ਕੰਧਾਂ ਟੱਪ ਕੇ ਨੌਜਵਾਨਾਂ ਨੇ ਉਹਦੇ ਕੋਲੋਂ ਕੜਾ, ਦੋ ਮੁੰਦੀਆਂ ਤੇ ਇੱਕ ਚੈਨੀ ਜਿਹੜੀ ਸੀ ਉਹ ਸੋਨੇ ਦੀ, ਉਹ ਲੁੱਟ ਕੇ ਲੈ ਗਏ ਸਨ।
ਠੀਕ ਹੈ ਸਰ, ਕਿਹੜੇ ਪਿੰਡ ਦਾ ਐਨ ਆਰ ਸੀ?
ਇਹ ਬਿਲਗਾ ਪੱਟੀ ਅ, ਪੱਤੀ ਪੱਟੀ ਬਿਲਗੇ ਦਾ ਰਹਿਣ ਵਾਲਾ ਸੀ।
ਜੀ।
ਤੇ ਵਾਰਦਾਤ ਹੋਈ ਸੀ, ਇਹ ਵਾਰਦਾਤ ਵੀ ਟਰੇਸ ਕਰ ਲਈ ਗਈ ਹੈਗੀ ਆ।
ਜੀ।
ਤੇ ਇਹਦੇ ਵਿੱਚ ਕੜਾ ਜਿਹੜਾ ਕਰੀਬ ਛੇ ਤੋਲੇ ਦਾ ਕੜਾ, ਉਹ ਬਰਾਮਦ ਕਰ ਲਿਆ ਤੇ ਬਾਕੀ ਮੁੰਦੀ ਹੈਗੀ ਆ ਦੋ ਤੇ ਇੱਕ ਹੈਗਾ ਉਹ ਕਿ ਸੁਨਿਆਰੇ ਕੋ ਵੇਚੀ ਆ ਚੈਨ ਲੁਧਿਆਣੇ ਦੇ, ਉਹ ਫਰਦਰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਉਹ ਵੀ ਰਿਕਵਰ ਕਰਾਂਗੇ ਜੀ।
ਸਰ, ਕੀ ਪਿਛੋਕੜ ਕੀ ਸਰ ਇਹਨਾਂ ਦਾ ਹੈਗਾ?
ਪਿਛੋਕੜ ਇਹਨਾਂ ਤੇ ਚੋਰੀ ਦੇ, ਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਇਹ ਜਿਹੜੀਆਂ ਆਪਣੇ ਬਿਲਗਾ ਇਲਾਕੇ ਦੇ ਵਿੱਚ ਨਸ਼ੇ ਦੇ ਨਾਲ ਨਾਲ ਜਿਹੜੀਆਂ ਮਾੜੀਆਂ ਵਾਰਦਾਤਾਂ ਅ, ਕਰ ਰਹੇ ਸੀ, ਜਿਹਦੇ ਵਿੱਚ ਇੱਕ ਵਾਰਦਾਤ ਜਿਹੜੀ ਆ ਟਰੇਸ ਕੀਤੀ ਹੈਗੀ ਹੈ, ਜਿਹੜੇ ਕਿ ਐਨ ਆਰ ਆਈ ਇੰਗਲੈਂਡ ਤੋਂ ਜੀਤ ਰਾਮ, ਉਹਦੀ ਟਰੇਸ ਕੀਤੀ ਹੈ।
ਸਰ, ਹੋਰ ਵੀ ਕੋਈ ਵਾਰਦਾਤ ਕੋਈ ਟਰੇਸ ਹੋਈ ਹੈ ਜੀ ਇਸ ਪੁੱਛਗਿੱਛ ਦੇ ਦਰਮਿਆਨ ਜੀ?
ਅ, ਪੁਲਿਸ ਰਿਮਾਂਡ ਹਾਸਲ ਕੀਤਾ ਇਹਨਾਂ ਨੂੰ, ਕੱਲ੍ਹ ਹੀ ਹਜੇ ਗ੍ਰਿਫਤਾਰ ਕੀਤਾ ਹੈਗਾ ਆ। ਵਾਰਦਾਤ ਟੇਕ ਟਰੇਸ ਹੋ ਗਈ ਆ। ਬਾਕੀ ਜਦੋਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਪੁਲਿਸ ਰਿਮਾਂਡ ਦੇ ਵਿੱਚ ਹੋਰ ਵੀ ਵਾਰਦਾਤਾਂ ਜਿਹੜੀਆਂ ਨਾ ਬਿਲਗੇ ਦੇ ਏਰੀਏ ਦੇ ਵਿੱਚ ਕੀਤੀਆਂ, ਉਹ ਟਰੇਸ ਹੋਣਗੀਆਂ।
ਸਰ, ਜੋ ਨਹੀਂ
ਬਿਲਕੁਲ ਜੀ, ਜਿਹੜਾ ਇੱਕ ਤੇ ਜਿਹੜਾ ਕੜਾ ਸੋਨੇ ਦਾ ਉਹ ਤੇ ਬਰਾਮਦ ਹੋ ਗਿਆ, ਬਾਕੀ ਜੇ ਜਿਹੜਾ ਦੂਸਰਾ ਇਹਨਾਂ ਨੇ ਵੇਚਿਆ ਹੈ, ਉਹਨੂੰ ਵੀ ਜਿਹੜਾ ਕਾਨੂੰਨ ਮੁਤਾਬਕ ਉਹਨੂੰ ਉਹਦੀ ਕਾਰਵਾਈ ਕੀਤੀ ਜਾਵੇਗੀ।